ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਨੱਕ ਦੀ ਹੱਡੀ ਦਾ ਵੱਧ ਜਾਣਾ, ਜਿਹਨੂੰ ਕਹਿੰਦੇ ਆ ਨੇਜ਼ਲ ਸੈਪਟਲ ਡੇਵੀਏਸ਼ਨ। ਤੀਹ ਤੋਂ ਪੈਂਤੀ ਪਰਸੈਂਟ ਲੋਕਾਂ ਦੇ ਵਿੱਚ ਅੱਜ ਕੱਲ੍ਹ ਇਹ ਪ੍ਰੋਬਲਮ ਆਣੀ ਸ਼ੁਰੂ ਹੋਈ ਹੈ, ਜਿਸ ਵਿੱਚ ਨੱਕ ਦੀ ਹੱਡੀ ਵੱਧ ਜਾਂਦੀ ਹੈ, ਜਿਸ ਨਾਲ ਸਵਾਸ ਲੈਣ ਦੀ ਦਿੱਕਤ ਵੀ ਆਉਂਦੀ ਹੈ। ਸੋ ਅਲਰਜੀ ਨਾਲ ਵੀ ਹੁੰਦਾ ਹੈ, ਲੇਕਿਨ ਇਹ ਦੋ ਤਰ੍ਹਾਂ ਨਾਲ ਹੁੰਦੀ ਹੈ। ਇੱਕ ਅੰਦਰ ਤੋਂ ਹੱਡੀ ਵੱਧ ਜਾਂਦੀ ਹੈ, ਜਿਹਨੂੰ ਡੇਵੀਏਸ਼ਨ ਹੁੰਦੀ ਹੈ, ਇੱਕ ਬਾਹਰ ਤੋਂ ਹੁੰਦੀ ਹੈ। ਜੋ ਅੰਦਰ ਤੋਂ ਹੁੰਦੀ ਹੈ ਉਹਨੂੰ ਕਹਿੰਦੇ ਐਂਟੀਰੀਅਰ ਸੈਪਟਲ ਡੇਵੀਏਸ਼ਨਸ, ਔਰ ਜੋ ਬਾਹਰ ਤੋਂ ਹੁੰਦੀ ਹੈ ਉਹਨੂੰ ਕਹਿੰਦੇ ਆ ਐਕਸਟਰਨਲ ਸੈਪਟਲ ਡੇਵੀਏਸ਼ਨ। ਆਪਾਂ ਦੋਸਤੋ ਗੱਲ ਕਰਦੇ ਹਾਂ ਨਿਊਰੋਥੈਰੇਪੀ ਮਾਧਿਅਮ ਦੇ ਨਾਲ ਇਸ ਨੂੰ ਠੀਕ ਕਰਨ ਦਾ। ਨਿਊਰੋਥੈਰੇਪੀ ਦੇ ਵਿੱਚ ਮੈਂ ਤੁਹਾਨੂੰ ਪੁਆਇੰਟ ਵੀ ਦੱਸਾਂਗਾ ਔਰ ਇਸ ਤਰ੍ਹਾਂ ਦੇ ਟੈਸਟੀਮੋਨੀਅਲ ਵੀ ਦੱਸਾਂਗੇ ਜਿਹੜੇ ਲੋਕ ਇਸ ਦੇ ਨਾਲ ਠੀਕ ਹੋਏ। ਦੋਸਤੋ, ਇਸ ਨੂੰ ਜ਼ਿਆਦਾਤਰ ਡਾਕਟਰ ਅਲਰਜੀ ਕਹਿ ਕੇ ਇਸ ਦੀ ਸਰਜਰੀ ਕਰ ਦਿੰਦੇ ਆ, ਜਿਸ ਨੂੰ ਕਹਿੰਦੇ ਹੈਗੇ ਆ ਸੈਪਟੋਪਲਾਸਟਿਕ। ਇਹ ਬਿਲਕੁਲ ਵੀ ਠੀਕ ਨਹੀਂ ਹੈ, ਕਿਉਂਕਿ ਇਸ ਨਾਲ ਦੁਬਾਰਾ ਨੱਕ ਦੀ ਹੱਡੀ ਵਧਣਾ ਜਾਂ ਜ਼ੁਕਾਮ, ਅਲਰਜੀ ਦੁਬਾਰਾ ਰੀਅਕਰੈਂਸ ਹੋ ਜਾਂਦਾ। ਨਿਊਰੋਥੈਰੇਪੀ ਦੇ ਮਾਧਿਅਮ ਦੇ ਨਾਲ ਅਗਰ ਤੁਹਾਡਾ ਐਸਿਡਿਕ ਬਾਡੀ ਹੈ ਤਾਂ ਤੁਹਾਡਾ ਆਮ ਤੌਰ ਤੇ ਚੋਕ ਨੋਜ਼ ਰਹੇਗਾ, ਭਾਵ ਨੱਕ ਬੰਦ ਰਿਹਾ ਕਰੇਗਾ। ਸਾਡੇ ਗੁਰੂ ਜੀ ਨੇ ਕਿਹਾ ਸੀ, ਐਸਿਡ ਔਰ ਅਲਕਲੀ ਦਾ ਇਨਬੈਲੈਂਸਿੰਗ ਹੋ ਜਾਣ ਨਾਲ ਵੀ ਤੁਹਾਡੀ ਬਾਡੀ ਦੇ ਵਿੱਚ ਅਲਰਜੀ ਡਿਵੈਲਪ ਹੋ ਸਕਦੀ ਹੈ। ਗੁਰੂ ਜੀ ਦਾ ਕਹਿਣਾ ਸੀ ਕਿ ਅਗਰ ਤੁਹਾਡਾ ਐਸਿਡ ਲੈਵਲ ਜ਼ਿਆਦਾ ਹੈ ਤਾਂ ਐਸਿਡ ਵਧਣ ਦੇ ਨਾਲ ਤੁਹਾਡਾ ਬਾਡੀ ਦੇ ਵਿੱਚ ਉਹਨਾਂ ਲੋਕਾਂ ਨੂੰ ਜ਼ਿਆਦਾਤਰ ਜਿਹੜਾ ਨੋਕ ਹੈ ਉਹ ਚੋਕ ਰਹੇਗਾ, ਔਰ ਜਿਨ੍ਹਾਂ ਨੂੰ ਰਨਿੰਗ ਨੋਜ਼ ਰਹਿੰਦਾ ਹੈ ਉਹਨਾਂ ਨੂੰ ਅਲਕਲਾਈਨ ਬਾਡੀ ਹੁੰਦੀ ਹੈ ਜ਼ਿਆਦਾਤਰ, ਇਹ ਦੇਖਿਆ ਗਿਆ। ਜਿਨ੍ਹਾਂ ਨੂੰ ਰਨਿੰਗ ਨੋਜ਼ ਰਹਿੰਦਾ ਦੋਸਤੋ, ਉਹਨਾਂ ਨੂੰ ਇਸ ਤਰ੍ਹਾਂ ਉੱਪਰੋਂ ਰੀੜ੍ਹ ਦੀ ਹੱਡੀ ਤੋਂ ਨੀਚੇ ਤੱਕ ਆਣਾ, ਡਾਊਨ ਐਰੋ ਦੇਣਾ, ਔਰ ਜਿਨ੍ਹਾਂ ਨੂੰ ਚੋਕ ਨੋਜ਼ ਰਹਿੰਦਾ ਹੈ ਉਹਨਾਂ ਨੂੰ ਨੀਚੇ ਤੋਂ ਉੱਪਰ ਤੱਕ ਪੁਆਇੰਟ ਰੀੜ੍ਹ ਦੀ ਹੱਡੀ ਤੇ ਮਸਾਜ ਦਿੰਦੇ ਹੋਏ ਉੱਪਰ ਤੱਕ ਜਾਣਾ, ਜਿਸ ਨਾਲ ਸਾਡੇ ਸਰੀਰ ਦੇ ਵਿੱਚ ਨੱਕ ਬੰਦ ਹੋਣਾ ਖੁੱਲ੍ਹ ਜਾਇਆ ਕਰੇਗਾ। ਇਸ ਤੋਂ ਇਲਾਵਾ ਖੱਬੇ ਸਾਈਡ ਤੋਂ ਸਟਰਨੋਕਲਾਈਡੋਮਾਸਟੋਇਡ ਮਸਲਸ ਜਿਹੜਾ ਹੈਗਾ ਉਹਨੂੰ ਪੰਜ ਮੈਡੂਲਾ, ਭਾਵ ਦਸ ਵਾਰ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸੇ ਤਰ੍ਹਾਂ ਰਾਈਟ ਸਾਈਡ ਦਸ ਵਾਰ। ਇਸ ਤਰ੍ਹਾਂ ਦੇਣ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਨੋਸਟਰਲ ਅਲਰਜੀ ਹੈ ਉਸ ਨੂੰ ਲਾਭ ਮਿਲਦਾ ਹੈ। ਨੈਕਸਟ ਜੋ ਹੈ sinus ਪੁਆਇੰਟ, ਇਹ ਨੱਕ ਦੇ ਦੋਨੋਂ ਸਾਈਡਾਂ ਤੇ sinus ਪੁਆਇੰਟ ਦੇਣ ਨਾਲ ਵੀ ਅਲਰਜੀ ਨੂੰ ਲਾਭ ਮਿਲਦਾ ਹੈ। ਨੱਕ ਦੀ ਹੱਡੀ ਜਿਹੜੀ ਹੈਗੀ ਵਧੀ ਹੋਈ, ਜਿਹਨੂੰ ਨੇਜ਼ਲ ਸੈਪਟਲ ਡਿਵੀਏਸ਼ਨ ਕਹਿੰਦੇ ਆ, ਉਸ ਦਾ ਇਲਾਜ ਨਿਊਰੋਥੈਰੇਪੀ ਦੇ ਮਾਧਿਅਮ ਨਾਲ ਬਿਲਕੁਲ ਸੌ ਪਰਸੈਂਟ ਹੈ। ਆਓ ਆਪਾਂ ਦੇਖਦੇ ਹਾਂ ਕਿ ਇਹ ਰਿਪੋਰਟ ਸੀ ਐਕਸ-ਰੇ, ਜਿਸ ਦੇ ਵਿੱਚ ਹੱਡੀ ਵਧੀ ਹੋਈ ਸੀ। ਇਹ ਐਕਸ-ਰੇ ਹੈ ਹੁਣ ਜਿਹੜੀ ਹੱਡੀ ਨਾਰਮਲ ਆਈ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸਮੁੰਦਰ ਸਿੰਘ। ਮੈਂ ਨਿਊਰੋਥੈਰੇਪੀ ਸੈਂਟਰ 'ਤੇ ਮ, ਕਾਫੀ ਟਾਈਮ ਤੋਂ ਆ ਰਿਹਾ ਅਤੇ ਇੱਥੇ ਮੈਨੂੰ sinus ਦੀ ਐਲਰਜੀ ਤੋਂ ਰਾਹਤ ਮਿਲੀ ਅਤੇ ਬਹੁਤ ਵਧੀਆ ਟਰੀਟਮੈਂਟ ਦਿੱਤਾ ਇਹਨਾਂ ਨੇ ਅਤੇ ਮੈਨੂੰ ਸਿਹਤ ਅੱਗੇ ਪਹਿਲਾਂ ਨਾਲੋਂ ਠੀਕ ਹੈ ਜੀ। ਮੇਨ ਗੱਲ ਇਹ ਹੈ ਜੀ, ਇਹਦੇ ਵਿੱਚ ਕੋਈ ਦਵਾਈ ਨਹੀਂ ਹੈ। ਇਹ ਸਾਰਾ ਟਰੀਟਮੈਂਟ ਇਹਨਾਂ ਨੇ ਬਾਡੀ ਦੇ ਉੱਤੇ ਐਕਸਰਸਾਈਜ਼ ਕਰਵਾ ਕੇ ਦਿੱਤਾ। ਬਹੁਤ ਵਧੀਆ ਟਰੀਟਮੈਂਟ ਰਿਹਾ ਅਤੇ ਮੈਨੂੰ ਕਾਫੀ ਰਾਹਤ ਹੈ। sinus ਦੀ ਪ੍ਰੋਬਲਮ ਸੀ ਤੋਂ ਜੋ ਮੈਂ ਠੀਕ ਹਾਂ।